40 ਸਾਲ ਦਾ ਦੁਖਾਂਤ ਅਸੀਂ ਯਾਦ ਕਰ ਰਹੇ ਆਂ ਤੇ ਉਹਨੂੰ ਦੁਹਰਾ ਵੀ ਰਹੇ ਆਂ ਅੱਜ ਦਾ ਜਿਹੜਾ ਮਾਹੌਲ ਹੈ ਉਹਦੇ ਵਿੱਚ ਵਿਚਾਰ ਜਿਹੜੇ ਪ੍ਰਗਟ ਕੀਤੇ ਗਏ ਨੇ ਉਹ ਬੜੇ ਹੀ ਥੌਟ ਪ੍ਰੋਵੋਕਿੰਗ ਸੀ ਗਰਗ ਸਾਹਿਬ ਨੇ ਇਸ ਦੁਖਾਂਤ ਨੂੰ ਸਟੇਟ ਵੱਲੋਂ ਇੱਕ ਗਿਣੀ ਮੀਤੀ ਨੀਤੀ ਦੇ ਰੂਪ ਚ ਪ੍ਰਗਟ ਕੀਤਾ ਮਾਲੀ ਜੀ ਨੇ ਉਸ ਨੂੰ ਇੱਕ ਹੋਰ ਰੂਪ ਦਿੱਤਾ ਉਸੇ ਬਨਾਦ ਉਸੇ ਲਾਈਨ ਨੂੰ ਅੱਗੇ ਤੋਰਿਆ ਮੈਂ ਸਭ ਤੋਂ ਪਹਿਲਾਂ ਤਾਂ ਆਪਣਾ ਗੁਰੂ ਸਿੰਘ ਸਵਾ ਨੂੰ ਵਿਦਾਈ ਦਿਨਾ ਕਿ ਉਹਨਾਂ ਨੇ ਇੱਕ ਉਪਰਾਲਾ ਕੀਤਾ ਤੇ ਹਰ ਸਾਲ ਕਰਦੇ ਆ ਉਸ ਚੀਜ਼ ਨੂੰ ਯਾਦ ਕਰਦੇ ਆ ਜਿਹੜਾ ਦੁਖਾਂਤ ਇੱਕ ਸਾਡੀ ਕੌਮ ਨਾਲ ਵਾਪਰਿਆ ਉਹ ਇੱਕ ਨਾਮ ਭੁੱਲਣ ਵਾਲੀ ਗੱਲ ਐ ਵੈਸੇ ਤਾਂ ਕੋਈ ਵੀ ਅਣਖੀ ਕੌਮ ਜਿਹਦੇ ਨਾਲ ਕੋਈ ਇਹੋ ਜੀ ਜਾਂਸਤੀ ਹੋਈ ਹੋਵੇ ਉਹਨੂੰ ਘੱਟ ਹੀ ਭੁੱਲਦੀ ਐ ਤੇ ਮੈਂ ਸਮਝਦਾ ਕਿ ਸਿੱਖ ਕੈਸੀ ਕੌਮ ਹੈ ਉਹਨਾਂ ਵਾਸਤੇ ਬਹੁਤ ਪੁਰਾਣੀਆਂ ਹਿਸਟਰੀ ਹਿਸਟਰੀ ਦੀਆਂ ਜਿਹੜੀਆਂ ਜਾਂਸਤੀਆਂ ਨੇ ਉਹ ਨਹੀਂ ਭੁੱਲਿਆ ਗਿਆ ਤੇ ਇਹ ਭੁੱਲਣਾ ਬੜਾ ਮੁਸ਼ਕਲ ਹੈ ਉਹ ਕਿਉਂ ਹੋਇਆ 80 ਦਾ 84 ਦਾ ਜਿਹੜਾ ਦੁਖਾਂਤ ਹੈ ਉਹ ਕਿਉਂ ਹੋਇਆ ਉਹਦੇ ਬਾਰੇ ਇਹ ਕਹਿਣਾ ਬਹੁਤ ਆਸਾਨ ਨਹੀਂ ਹੈ ਮੈਂ ਇਸ ਕਰਕੇ ਇਸ ਨੂੰ ਕਹਿਣਾ ਇਸ ਕਰਕੇ ਸਮਝਦਾ ਕਿ ਅੱਜ ਆਪਾਂ ਇੱਕ ਕੌਮ ਦਾ ਦੁਖਾਂਤ ਯਾਦ ਕਰ ਰਹੇ ਆ ਤੇ ਅੱਜ ਆਪਾਂ ਬੈਠੇ ਕਿੰਨੇ ਜਾਣੇ ਮੈਂ ਜਦੋਂ ਵੀ ਮੈਨੂੰ ਮੌਕਾ ਮਿਲਿਆ ਇੱਥੇ ਹਰ ਵੇਲੇ ਬੜੇ ਹੀ ਮਤਲਬ ਸਚਜੇ ਟੌਪਿਕਸ ਹੁੰਦੇ ਨੇ ਜਿਹਦੇ ਤੇ ਆ ਕੇ ਬੋਲਣ ਦਾ ਮੌਕਾ ਮਿਲਦਾ ਹੈ ਪਰ ਗਿੰਤੀ ਵਿੱਚ ਬੋਲਣ ਵਾਲੇ ਜਿਹੜੇ ਹੁੰਦੇ ਨੇ ਇੱਥੇ ਜਾਂ ਅਗਰਗਸਾਹਬ ਹੁੰਦੇ ਨੇ ਮਾਲੀ ਸਾਹਬ ਹੁੰਦੇ ਨੇ ਜਾਂ ਹਰਮੇਜੀ ਜੀ ਹੁੰਦੇ ਨੇ ਇਹਨੇ ਅچھے ਵਿਚਾਰ ਸੁਣਨ ਦਾ ਮੌਕਾ ਮਿਲਦਾ ਹੈ ਤੇ ਸੁਣਨ ਵਾਲੇ ਕਿੰਨੇ ਕਿਨੇ ਆਪਾਂ तकरीबन ਉਹ ਹੀ ਹੁੰਨੇ ਆ ਜਿਹੜੇ ਕਿ ਅੱਜ ਬੈਠੇ ਆ ਮੈਂ ਗਿੰਤੀ ਕਰ ਰਿਹਾ ਸੀ ਇੱਧਰ ਪੰਜ ਕੁਰਸੀਆਂ ਚਾਰ ਕੁਰਸੀਆਂ ਦੀ ਲਾਈਨ ਹੈ 16 17 ਬੰਦੇ ਇੱਧਰ ਬੈਠੇ ਕਿ 20 ਕਿ ਇੱਧਰ ਬੈਠੇ ਆ 35 40 ਬੰਦੇ ਆ ਆਪਾਂ ਕੀ ਇਹਦਾ ਸੋਲੂਸ਼ਨ ਕੱਢਾਂਗੇ ਅਸੀਂ ਕੀ ਸੋਲੂਸ਼ਨ ਕੱਢ ਸਕਦੇ ਅੱਜ ਅਸੀਂ ਆਪਣਾ ਮਤਾ ਵੀ ਪਾਸ ਕਰ ਲਈਏ ਕੋਈ ਅਸੀਂ ਬੇਸਿਕਲੀ ਇੱਥੇ ਇਕੱਠੇ ਹੁੰਨੇ ਆ ਆਪਣਾ ਦੁੱਖ ਸ਼ੇਅਰ ਕਰਨ ਲਈ ਆਪਣੇ ਜਜ਼ਬਾਤ ਸੈਂਟੀਮੈਂਟ ਐਕਸਪ੍ਰੈਸ ਕਰਨ ਲਈ ਉਹ ਕਰਕੇ ਅਸੀਂ ਚਲੇ ਜਾਂਦੇ ਆ ਤੇ ਨਾ ਦੇ ਉਸ ਤੋਂ ਬਾਅਦ ਕੋਈ ਉਪਰਾਲਾ ਹੁੰਦਾ ਨਾ ਹੀ ਮੇਰੇ ਖਿਆਲ ਸਾਡੇ ਚ ਨਹੀਂ ਸ਼ਮਤਾ ਹੈਗੀ ਹੈ ਕਿ ਅੱਜ ਅਸੀਂ ਕਿਸੇ ਉਪਰਾਲੇ ਵੱਲ ਕੋਈ ਸਟੈਪ ਲੈ ਸਕੀਏ ਕੋਮੁੰਜੀ ਨੇ ਕਿਹਾ ਕਿ ਇਕੱਠੇ ਹੋ ਜਾਓ ਸਿੱਖ ਸੱਜੋ ਸਾਰੇ ਸਿੱਖ ਬਣ ਜਾਣ ਮੈਂ ਸਮਝਦਾ ਹਾਂ ਕਿ ਇਹ ਇੱਕ ਪ੍ਰੈਜ਼ੈਂਟ ਜਿਹੜਾ ਮਾਹੌਲ ਹੈ ਸਟੇਟ ਦੀ ਜਿਹੜੀ ਪਾਵਰ ਉਦੇ ਬਾਅਦ ਤੇ ਇਹੋ ਜਿਹਾ ਕਰਨਾ ਜਾਂ ਉਹਨੂੰ ਜਮਲੀ ਰੂਪ ਆਪਣਾ ਅਮਲੀ ਰੂਪ ਦੇਣਾ ਬੜਾ ਹੀ ਮੁਸ਼ਕਲ ਹੈ ਇਹ ਰਿਅਲਾਈਜ਼ ਕਰਨ ਦੀ ਲੋੜ ਹੈ ਕਿ ਸਟੇਟ ਇਸ ਵੇਲੇ ਬੜੀ ਪਾਵਰਫੁਲ ਹੈ ਹਮੇਸ਼ਾ ਹੀ ਰਹੀ ਹੈ ਹਰ ਵੇਲੇ ਰਹੀ ਹੈ 84 ਵੀ ਜਦੋਂ ਹੋਇਆ ਸਟੇਟ ਬੜੀ ਪਾਵਰਫੁਲ ਸੀ ਜਿਸ ਤਰ੍ਹਾਂ ਦੱਸਿਆ ਗਿਆ ਇੱਥੇ ਸ਼ੇਅਰ ਕੀਤਾ ਗਿਆ ਕਿ ਤਿੰਨ ਸਟੇਟਾਂ ਐਸੀਆਂ ਸੀ ਜਿਨ੍ਹਾਂ 'ਚ ਹੋਇਆ ਪਰ ਬਹੁਤ ਘੱਟ ਹੋਇਆ ਕਿਉਂਕਿ ਉੱਥੇ ਸਟੇਟ ਪਾਰਟਿਸਪੀਟ ਨਹੀਂ ਸੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜਿੱਥੇ-ਜਿੱਥੇ ਵੀ ਇਹ ਐਰੋਇਡਸ ਨਹੀਂ ਇਹ ਜਿਹੜੇ ਜੈਨੋਸਾਈਡ ਹੋਇਆ ਸਿੱਖਾਂ ਦਾ ਉਹ ਉਹ ਇੱਕ ਗਿਣੀ ਮਿਤੀ ਸਾਜ਼ਿਸ਼ ਸੀ ਪਲਾਨਡ ਸੀ ਕਰਮਾਕਸ ਸੀ ਉਹਨਾਂ ਨੂੰ ਮਾਰ ਕੀਤਾ ਗਿਆ ਸੀ ਕੱਢ-ਕੱਢ ਕੇ ਮਾਰਿਆ ਗਿਆ ਇਹ ਨਕਲਕੁਸ਼ੀ ਜਿਹੜੀ ਸਿੱਖਾਂ ਨਾਲ ਹੋਈ ਹੈ ਇਹ ਸ਼ਾਇਦ ਪਹਿਲੀ ਵਾਰ ਵੀ ਨਹੀਂ ਹੋਈ ਅੱਗੇ ਵੀ ਹੋਈ ਬਈ ਕਿਸੇ ਵੇਲੇ ਕਿਸੇ ਕੌਮ ਨੇ ਕੀਤੀ ਤੁਸੀਂ ਕੀ ਸਮਝਦੇ ਹੋ ਕਿ ਅੱਜ ਜਿਹੜੀ ਸਟੇਟ ਹੈ ਉਸ ਵੇਲੇ ਜਿਹੜੀ ਗਵਰਨਮੈਂਟ ਸੀ ਉਹ ਇੱਕ ਪਾਰਟੀ ਦੀ ਸੀ ਅੱਜ ਜਿਹੜੀ ਗਵਰਨਮੈਂਟ ਹੈ ਕਿਸੇ ਹੋਰ ਪਾਰਟੀ ਦੀ ਹੈ ਡੂ ਯੂ ਥਿੰਕ ਦੈਟ ਥੇਅਰ ਇਜ਼ ਐਨੀ ਡਿਫਰੈਂਸ ਮੈਨੂੰ ਨਹੀਂ ਲੱਗਦਾ ਸੇਮ ਸੋਚ ਹੈ ਇੱਕ ਜਿਸ ਤਰ੍ਹਾਂ ਇੱਥੇ ਮਾਲੀ ਜੀ ਨੇ ਕਿਹਾ ਕਿ ਇਹਨੂੰ ਡਿਫਰੈਂਟ ਢਾਂਚੇ ਚ ਪੇਸ਼ ਕੀਤਾ ਜਾ ਰਿਹਾ ਹੈ ਜਿਹੜੀ ਗੱਲ ਜਿਹੜੀ ਸਟੇਟ ਦੀ ਪਾਲਿਸੀ ਹੁੰਦੀ ਹੈ ਜਿਹੜਾ ਉਹਨਾਂ ਦਾ ਅਚੀਵਮੈਂਟ ਕਰਨੀ ਹੁੰਦੀ ਹੈ ਨਾ ਉਹਨੂੰ ਇੱਕ ਹੀ ਤਰੀਕਾ ਸਦਾ ਨਹੀਂ ਬਣਾਇਆ ਜਾਂਦਾ ਇਹ ਗੱਲ ਸੱਚ ਹੈ ਕਿਉਂਕਿ ਜਦੋਂ ਇੱਕ ਹੀ ਤਰੀਕਾ ਬਣਾਓਗੇ ਤੇ ਉਹਨੂੰ ਫਿਰ ਲੱਗਦਾ ਹੈ ਕਿ ਜੀ ਇਹ ਸਟੇਟ ਤੋਂ ਸਪੌਂਸਰਡ ਹੈ ਸਟੇਟ ਦੇ ਅੱਗੇ ਵੀ ਕੀਤਾ ਸੀ ਹੁਣ ਵੀ ਕਰ ਰਹੇ ਆ ਉਹਨੂੰ ਡਿਫਰੈਂਟ ਢਾਂਚੇ ਚ ਲਿਆਦਾ ਜਾਂਦਾ ਬੜਾ ਦੁਖਾਂਤ ਹੈ ਆਪਾਂ ਸਿੱਖ ਕੌਮਾਰੇ ਬੜੇ ਫਖਰ ਕਰਦੇ ਆਂ ਆਪਾਂ ਸਾਡੀ ਕੌਮ ਬੜੀ ਬਹਾਦਰ ਹੈ ਬੜੀ ਚੰਗੀ ਹੈ ਮੈਂ ਉਸ ਜਿਆਦਾ ਗਰਗ ਸਾਹਿਬ ਵਰਗੇ ਬੰਦਿਆਂ ਨੂੰ ਜਿਆਦਾ ਮਹਾਨ ਸਮਝਦਾ ਕਿ ਜਿਹੜੇ ਇੱਕ ਇਸ ਕੌਮ ਦੇ ਨਾਂ ਹੁੰਦੇ ਹੋਏ ਵੀ ਇੰਨੀ ਬੇਬਾਕੀ ਨਾਲ ਇੱਕ ਜਾਸਤੀ ਬਾਰੇ ਗੱਲ ਕਰ ਸਕਦੇ ਆ ਮੇਰਾ ਖਿਆਲ ਹੈ ਕਿ ਐਜ਼ ਅ ਸਿੱਖ ਨਾ ਅਸੀਂ ਕਿਸੇ ਕੌਮ ਦੇ ਹੁੰਦੀ ਜਾਂਸਤੀ ਨਾਲ ਇਹਨਾਂ ਖੁੱਲ੍ਹ ਕੇ ਗੱਲ ਕੀਤੀਆਂ ਨਾ ਕਿਸੇ ਐਜ਼ ਅ ਮੰਚ ਤੋਂ ਗੱਲ ਕੀਤੀ ਹੈ ਨਾ ਕਿਸੇ ਐਜ਼ ਅ ਆਰਗੇਨਾਈਜੇਸ਼ਨ ਜਾਂ ਪਾਰਟੀ ਲੈਵਲ ਤੇ ਗੱਲ ਹੋਈ ਹੈ ਜਾਂ ਕਿਸੇ ਆਰਗੇਨ ਜਿਸ ਤਰ੍ਹਾਂ SGPC ਹੈ ਕੋਈ ਇਸ ਤਰ੍ਹਾਂ ਦੀ ਗੱਲ ਕਰੇ ਇੱਕ ਦੁਖਾਂਤ ਹੈ ਫਿਰ ਆਪਣ ਦੇਖਣ ਚ ਮਿਲਦਾ ਹੈ ਕਿ ਹੁਣ ਇਸ ਵੇਲੇ ਕਿਨੂੰ ਯੂਟਿਲਾਈਜ਼ ਕਰ ਰਹੀ ਹੈ ਸਟੇਟ ਕਿ ਇਹ ਨੌਨ ਸਿਕ ਨੂੰ ਯੂਟਿਲਾਈਜ਼ ਕਰ ਰਹੀ ਹੈ ਸਟੇਟ ਐਸ ਵੇਲੇ ਜੇ ਕੋਈ ਅ ਸਿੱਖਾਂ ਨੂੰ ਤਾਲਿਬਾਨ ਕਹਿ ਰਿਹਾ ਤੇ ਕੌਣ ਹੈ ਉਹ ਕੋਈ ਨਾਨ ਸਿੱਖ ਹੈ ਤੁਸੀਂ ਕੀ ਸਮਝਦੇ ਹੋ ਕਿ ਇਹ ਇੱਕ ਇੱਕ ਇਨੋਸੈਂਟ ਸਟੇਟਮੈਂਟ ਹੈ ਜਿਹੜੀ ਕਿਸੇ ਨੇ ਦਿੱਤੀ ਇੱਕ ਪਾਵਰ ਮਨਿਸਟਰ ਹੈ ਜਿਹੜਾ ਉਹਨੇ ਕੋਈ ਇਨੋਸੈਂਟਲੀ ਗੱਲ ਕਹਿਤੀ ਅੱਜ ਤੋਂ ਕੁਝ ਸਾਲ ਪਹਿਲਾਂ ਤੇ ਉਹਨੂੰ ਇਹ ਨਜ਼ਰ ਨਹੀਂ ਸੀ ਉਹਦੇ ਵੀ ਤਾਲਿਬਾਨ ਨੇ ਉੱਧਰ ਜਾ ਕੇ ਉੱਥੇ ਪਾਰਟਿਸਿਪੇਟ ਕਰਦਾ ਸੀ ਉਹਨਾਂ ਦੇ ਵਿੱਚ ਬੈਠਦਾ ਸੀ ਕਹਿੰਦਾ ਸੀ ਉਹਨਾਂ ਨਾਲ ਕਿਸਾਨਾਂ ਨਾਲ ਜ਼ਿਆਸਤੀ ਹੋ ਰਹੀ ਹੈ ਇਹ ਕਾਨੂੰਨ ਵਾਪਸ ਹੋਣੇ ਚਾਹੀਦੇ ਤੇ ਅੱਜ ਉਹੀ ਕਿਸਾਨ ਉਸ ਆਦਮੀ ਨੂੰ ਤਾਲਿਬਾਨ ਨਜ਼ਰ ਆ ਰਹੇ ਨੇ ਕਿਉਂ ਆ ਰਹੇ ਨੇ ਕਿਉਂਕਿ ਹੁਣ ਉਹ ਸਟੇਟ ਦਾ ਪਾਰਟ ਬਣ ਗਿਆ ਹੈ ਸਟੇਟ ਦੀ ਜਿਹੜੀ ਨਕਸ਼ਾਬਸੀ ਜਾਂ نسلਕੁਸ਼ੀ ਕਰਨੀ ਹੈ ਕਿਸੇ ਕੌਮ ਦੀ ਉਹਦੇ ਵਾਸਤੇ ਇਸਤੇਮਾਲ ਹੋ ਰਿਹਾ ਹੈ ਕੌਣ ਹੋ ਰਿਹਾ ਹੈ ਸਾਡੇ ਚੋਂ ਇੱਕ ਆਪਾਂ ਕੀ ਕਰਾਂਗੇ ਇੱਥੇ ਪ੍ਰਪੋਜ਼ ਕੀਤਾ ਗਿਆ ਜੇ ਕਿ ਇੱਕ ਰੈਜ਼ੋਲੂਸ਼ਨ ਪਾਸ ਕਰੀਏ ਕਿ ਜੀ ਇਹਨੂੰ ਅੱਗੇ ਤੋਂ ਰੌਇਟਸ ਨਾ ਕਿਹਾ ਜਾਵੇ ਕਿ ਫਰਕ ਪਏਗਾ ਉਹਦੇ ਨਾਲ ਕੋਈ ਆਪਾਂ ਅੱਜ ਇੱਥੇ 20 25 30 ਬੰਦੇ ਬੈਠੇ ਰੈਜ਼ੋਲੂਸ਼ਨ ਪਾਸ ਕਰ ਦਿੰਦੇ ਹਾਂ ਐਸਜੀਪੀਸੀ ਨੂੰ ਕਹਿ ਦਿੰਦੇ ਹਾਂ ਕਿੰਨੀਆਂ ਕਵਿਦਾਂ ਨੇ ਸਾਨੂੰ ਐਸਜੀਪੀਸੀ ਤੋਂ 10 ਸਾਲ ਉਸ ਪਾਰਟੀ ਦੀ ਸਰਕਾਰ ਰਹੀ ਮੈਨੂੰ ਯਾਦ ਹੈ ਕਿ ਇੱਕ ਨਕੋਦਰ ਦੇ ਵਿੱਚ ਇਨਸੀਡੈਂਟ ਹੋਇਆ ਸੀ ਜਿੱਥੇ 4 ਨਿਹੱਥੇ ਸਿੱਖਾਂ ਦਾ ਕਤਲ ਹੋਇਆ ਸੀ ਔਰ ਕਲੋਜ਼ ਰੇਂਜ ਤੋਂ ਹੋਇਆ ਸੀ ਉਹਨਾਂ ਦਾ ਜਿਹੜਾ ਪਿਤਾ ਹੈ ਉਹ ਅਮਰੀਕਾ ਚ ਹੈ ਸੁਣੇ ਉਹਨੂੰ ਕੀ ਕਿੰਨੇ ਸਾਲ ਹੋ ਗਏ ਨੇ 30 40 50 ਸਾਲ ਹੋ ਗਏ ਨੇ ਉਹ ਇਸ ਗੱਲ ਤੇ ਲੜ ਰਿਹਾ ਹੈ ਮੇਰੇ ਕੋ ਵੀ ਆਇਆ ਸੀ ਮੈਂ ਵੀ ਚਿੱਠੀਆਂ ਲਿਖਿਆ ਗਵਰਨਮੈਂਟ ਨੂੰ ਵੀ ਗਵਰਨਮੈਂਟ ਉਹਨੂੰ ਉਸ ਵੇਲੇ ਦੀ ਜਿਹੜੀ ਰਿਪੋਰਟ ਸੀ ਉਹਦੀ ਕਾਪੀ ਦੇਣ ਲਈ ਤਿਆਰ ਕਿੰਨੀਆਂ ਗਵਰਨਮੈਂਟ ਆਈਆਂ ਅਕਾਲੀ ਗਵਰਨਮੈਂਟ ਆਈ ਕਾਂਗਰਸ ਗਵਰਨਮੈਂਟ ਆਈ ਐਸਵੇੜੇ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ ਜਦੋਂ ਪਾਵਰ ਆ ਜਾਂਦੀ ਹੈ ਤੇ ਉਹ ਸਾਰਾ ਸਟੇਟ ਦਾ ਜਿਹੜਾ ਸਿਸਟਮ ਜਿਹੜਾ ਨਾ ਇੱਕ ਬਣ ਜਾਂਦਾ ਹੈ ਵੈਸੇ ਤੁਸੀਂ ਚਾਹੇ ਕੋਈ ਵੀ ਪਾਰਟੀ ਹੋਵੇ ਚਾਹੇ ਕਾਂਗਰਸ ਕਹੇ ਲੋ ਚਾਹੇ ਭਾਜਪਾ ਕਹੇ ਲੋ ਚਾਹੇ ਅਕਾਲੀ ਕਹੇ ਲੋ ਚਾਹੇ ਆਮ ਆਦਮੀ ਪਾਰਟੀ ਕਹੇ ਲੋ ਕਮਿਊਨਿਸਟ ਕਹੇ ਸਾਰੇ ਪਾਰਟ ਆਫ ਸਟੇਟ ਉਸ ਵੇਲੇ ਉਹ ਸਟੇਟ ਦਾ ਜਦੋਂ ਤੁਹਾਨੂੰ ਰਾਜ ਮਿਲ ਜਾਂਦਾ ਹੈ ਨਾ ਉਸ ਤੋਂ ਬਾਅਦ ਤੁਹਾਨੂੰ ਕੁਝ ਨਹੀਂ ਸੋਚਦਾ ਉਸ ਤੋਂ ਬਾਅਦ ਤੁਹਾਨੂੰ ਇਹ ਸੋਚਦਾ ਹੈ ਕਿ ਇਹਨੂੰ ਅਸੀਂ ਬਰਕਰਾਰ ਕਿਦਾਂ ਰੱਖਣਾ بڑے ਮਤਲਬ ਤੁਹਾਡੇ ਨਾਲ ਵਾਅਦੇ ਕਰਕੇ ਲੋਕੀ ਆਉਂਦੇ ਨੇ ਤੁਹਾਡੀਆਂ ਵੋਟਾਂ ਹਾਸਲ ਕਰਦੇ ਨੇ ਤੇ ਉਸ ਤੋਂ ਬਾਅਦ ਤੁਹਾਨੂੰ ਕਦੀ ਕਿਸੇ ਨੇ ਬਾਅਦ ਚ ਆ ਕੇ ਪੁੱਛਿਆ ਜਾਂ ਤੁਹਾਨੂੰ ਕਿਸੇ ਨੇ ਕਿਹਾ ਕਿਸੇ ਨੇ ਅੱਜ ਤੱਕ ਮੈਂ ਇਹ ਸਮਝਦਾ ਕਿ ਇੰਨਾ ਕਤਲੇਆਮ ਹੋਇਆ 84 ਦੇ ਵਿੱਚ ਦੋ ਤਰ੍ਹਾਂ ਦੇ ਫੈਸਲੇ ਐਕਸਪੈਕਟ ਕਰ ਸਕਦਾ ਆਦਮੀ ਇੱਕ ਤਾਂ ਹੈਗਾ ਕਿ ਜਿਨ੍ਹਾਂ ਨੇ ਕਤਲ-ਏ-ਆਮ ਕੀਤਾ ਉਹਨਾਂ ਨੂੰ ਕਾਨੂੰਨੀ ਸਜ਼ਾਵਾ ਮਿਲਣ ਆਪਾਂ ਹਿੰਦੁਸਤਾਨ ਦੇ ਵਿੱਚ ਅਸੀਂ ਜ਼ਿਆਦਾ ਤਰਜੀਹ ਦਿੰਦੇ ਹਾਂ ਕ੍ਰਿਮੀਨਲ ਜਸਟਿਸ ਸਿਸਟਮ ਨੂੰ ਕਿ ਲੋਕਾਂ ਨੂੰ ਪਨਿਸ਼ਮੈਂਟ ਹੋਵੇ ਮੈਂ ਸਮਝਦਾ ਜਿਸ ਤਰ੍ਹਾਂ ਬੀਬੀ ਜੀ ਨੇ ਕਿਹਾ ਕਿ ਕਿਸੇ ਨੇ ਜਾ ਕੇ ਉਹਨਾਂ ਦੀ ਬਾਤ ਨਹੀਂ ਪੁੱਛੀ ਕਿ ਉਸ ਪਰਿਵਾਰ ਨਾਲ ਕੀ ਹੋਇਆ ਉਹਨਾਂ ਦੇ ਬੱਚਿਆਂ ਦਾ ਅੱਗੇ ਫਿਊਚਰ ਕੀ ਹੋਇਆ ਉਹਨਾਂ ਸ਼ਾਂਚ ਪੈ ਗਏ ਉਹਨਾਂ ਦੀ ਐਜੂਕੇਸ਼ਨ ਨਹੀਂ ਹੋ ਸਕੀ ਕਿਸੇ ਨੇ ਕੁਝ ਨਹੀਂ ਪੁੱਛਿਆ ਮੈਂ ਸਮਝਦਾ ਕਿ ਜੋ ਦਿੱਲੀ ਆ ਇਸ ਵੇਲੇ 84 ਦੇ ਜੋ ਜੇਨੋਸਾਈਡ ਵਿੱਚ ਹੋਇਆ ਉਹਦੀ ਗਵਰਨਮੈਂਟ ਕੋਈ ਵੀ ਸੀ ਇਸ ਵੇਲੇ ਦੀ ਜਿਹੜੀ ਸਟੇਟ ਹੈ ਨਾ ਉਹ ਜ਼ਿੰਮੇਵਾਰ ਹੈ ਉਸ ਦੀ ਪਰਵਾਹੀ ਕਰਨਾ ਜਿਹੜੀਆਂ ਵੀ ਬਾਅਦ ਚ ਗਵਰਨਮੈਂਟ ਆਈਆਂ ਉਹਨਾਂ ਦੀ ਜ਼ਿੰਮੇਵਾਰੀ ਹੈ ਇਹ ਜ਼ਿੰਮੇਵਾਰੀ ਕ੍ਰਿਮੀਨਲ ਲਾ ਦੀ ਕਨਸਟੀਟਿਊਸ਼ਨ ਕਰਕੇ ਉਹਨੂੰ ਜਸਟਿਸ ਦੇ ਕੇ ਹੋ ਸਕਦੀ ਸੀ ਦੂਸਰਾ ਇਹ ਹੋ ਸਕਦਾ ਸੀ ਕਿ ਬੜਾ ਇਜ਼ੀ ਸਿਸਟਮ ਸੀ ਮੇਰੇ ਵਿਚਾਰ ਨਾਲ ਕਿ ਉਹ ਬੰਦੇ ਜਿਹੜਿਆਂ ਦੀ ਡੈਥ ਹੋਈ ਹੈ ਉਹਨਾਂ ਦੀ ਲਿਸਟ ਹੈ ਤੁਹਾਡੇ ਕੋਲ ਕੰਪਨਸੇਸ਼ਨ ਆਪਣਾ ਵੈਸਟਰਨ ਸਿਸਟਮ ਦੇ ਵਿੱਚ ਲੋਕੀ ਜ਼ਿਆਦਾ ਟੌਰਚਰ ਲਾਇਬਿਲਟੀ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ ਕੰਪਨਸੇਸ਼ਨ ਵੱਲ ਜ਼ਿਆਦਾ ਜਾਂਦੇ ਨੇ ਕਿ ਕ੍ਰਿਮੀਨਲ ਜਸਟਿਸ ਸਿਸਟਮ ਵੱਲ ਬਿਕੋਜ਼ ਜੇ ਕਿਸੇ ਨੂੰ ਸਜ਼ਾ ਵੀ ਹੋ ਜਾਂਦੀ ਜ਼ਰੂਰ ਹੋਣੀ ਚਾਹੀਦੀ ਹੈ ਜੇ ਕਿਸੇ ਨੇ ਕੀਤਾ ਉਹਦੇ ਨਾਲ ਨਾਲ ਜਿਸ ਵਿਕਟਮ ਦੀ ਜਿਸ ਦਾ ਨੁਕਸਾਨ ਹੋਇਆ ਉਹਦੀ ਪਰਪਾਈ ਹੋਣੀ ਚਾਹੀਦੀ ਹੈ ਮੈਂ ਸਮਝਦਾ ਕਿ ਕਿਸੇ ਨੇ ਇਸ ਗੱਲ ਬਾਰੇ ਸੋਚਿਆ ਨਹੀਂ ਮੈਂ ਆਪਣੇ ਆਪ ਨੂੰ ਵੀ ਜ਼ਿੰਮੇਵਾਰ ਸਮਝਦਾ ਕਿ ਸ਼ਾਇਦ ਮੈਂ ਜੇ ਕਿਸੇ ਪੋਜੀਸ਼ਨ 'ਚ ਸੀ ਮੈਂ ਜਾਂ ਮੇਰੇ ਕੋ ਕਿਸੇ ਨੇ ਅਪਰੋਚ ਨਹੀਂ ਕੀਤਾ ਜਾਂ ਮੈਂ ਕਰ ਨਹੀਂ ਸਕਿਆ ਜਾਂ ਮੈਂ ਕੁਝ ਨਹੀਂ ਕਰ ਸਕਿਆ ਇਹ ਹੋਣਾ ਚਾਹੀਦਾ ਸੀ ਕਿ ਇਹ ਜਿਹੜੇ ਲੋਕ ਜਿਹੜੇ ਨਿਹੱਤੇ ਮਾਰੇ ਗਏ ਨੇ ਜਿਹੜੇ ਉਹਨਾਂ ਦੀ ਉਹਨਾਂ ਦੀ ਪਰਪਾਈ ਹੁੰਦੀ ਤਾਂ ਕਿ ਉਹ ਜਿਹੜੇ ਬੱਚੇ ਅੱਜ ਕਹਿ ਰਹੇ ਨੇ ਸਾਨੂੰ ਕੋਈ ਪੁੱਛਣ ਨਹੀਂ ਆਇਆ ਉਹਨਾਂ ਵਾਸਤੇ ਕੋਈ ਕੰਪਨਸੇਸ਼ਨ ਹੁੰਦੀ ਉਹਨਾਂ ਦੀ ਐਜੂਕੇਸ਼ਨ ਸਿਸਟਮ ਨੂੰ ਲੁੱਕ ਅਪ ਉਹ ਆਪਣੇ ਆਪ ਨੂੰ ਦੇਖ ਸਕਦੇ ਮੈਂ ਕੱਲ ਰਾਤੀ ਵੀ ਇੱਕ ਦੇਖ ਰਿਆ ਸੀ ਟੀਵੀ ਤੇ ਪ੍ਰੋਗਰਾਮ ਉਹ ਦਿੱਲੀ ਦੀ ਜਿਹੜੀਆਂ ਵਿੰਡੋਜ਼ ਨੇ ਵਿਚਾਰੀਆਂ ਕਿਸ ਤਰ੍ਹਾਂ ਉਹ ਕਹਿ ਰਹੀਆਂ ਨੇ ਕਿ ਅਸੀਂ ਬਰਤਨ ਮਾਂਜ ਕੇ ਆਪਣੇ ਬੱਚਿਆਂ ਨੂੰ ਪਾਲਿਆ ਕੋਈ ਰੇੜੀ ਚਲਾ ਰਹੀ ਹੈ ਕੋਈ ਕੁਝ ਕਰ ਰਹੀ ਹੈ ਅਸੀਂ ਕੌਮ ਨੇ ਕੀ ਕੀਤਾ ਅਸੀਂ 5 ਮਿੰਟ ਚ ਫਲਾਣੇ ਤਾਂ ਜੇ ਹੜਾ ਆ ਗਿਆ ਜੇ ਅਸੀਂ ਲੰਗਰ ਲਾ ਦੇ ਜਾ ਕੇ ਉੱਥੇ ਬੜਾ ਜਸ ਖਟਿਆ ਅਸੀਂ ਆਪਣੀ ਕੌਮ ਨੂੰ ਜਿਹੜਾ ਜਿਹਨਾਂ ਦਾ ਨੁਕਸਾਨ ਹੈ ਉਹਨਾਂ ਨੂੰ ਲੁਕਾਟ ਨਹੀਂ ਕਰ ਸਕੇ ਅੱਜ ਅਸੀਂ 20 30 ਜਾਂ 40 ਬੰਦੇ ਇੱਥੇ ਬੈਠ ਕੇ ਗ੍ਰੈਜੂਏਸ਼ਨ ਕਰਕੇ ਕੀ ਪਾਵਾਂਗੇ ਕਿ ਅੱਗੇ ਤੋਂ ਕਿਸ ਤਰ੍ਹਾਂ ਰੋਕ ਸਕਦੇ ਅਸੀਂ ਇਹਨਾਂ ਨੂੰ ਕਿੱਦਾਂ ਰੋਕ ਸਕਦੇ ਆਪਾਂ ਕੱਲ ਵੀ ਤੁਹਾਡੇ ਨਾਲ ਤੱਕਾ ਹੋਏਗਾ ਮਿਨੋਰਿਟੀਜ਼ ਜਿਹੜੀਆਂ ਮੈਂ ਉਹਨਾਂ ਨਾਲ ਤੱਕਾ ਹੋਏਗਾ ਕੋਈ ਸਟੇਟ ਆਏਗੀ ਤੱਕਾ ਕਰੇਗੀ ਔਰ ਆਪਾਂ ਰੋਕ ਨਹੀਂ ਪਾਵਾਂਗੇ ਆਪਾਂ ਨੂੰ ਗਲਤ ਫਹਮੀ ਹੈ ਕਿ ਅਸੀਂ ਕੁਝ ਕਰ ਸਕਦੇ ਹਾਂ ਅਸੀਂ ਚਾਰ ਬੰਦੇ ਇਕੱਠੇ ਹੋ ਕੇ ਨਹੀਂ ਬੈਠ ਸਕਦੇ ਤੁਸੀਂ ਗੱਲਾਂ ਕੀ ਕਰਦੇ ਹੋ ਇੱਥੇ ਮੈਂ ਸਮਝਦਾ ਕਿ ਇਹੋ ਜਿਹੇ ਪ੍ਰੋਗਰਾਮ ਵਿੱਚ ਹਜ਼ਾਰਾਂ ਦੀ ਭੀੜ ਹੋਣੀ ਚਾਹੀਦੀ ਸੀ ਜੋ ਵਿਚਾਰ ਬਾਲੀ ਸਾਹਿਬ ਨੇ ਰੱਖੇ ਜਾਂ ਗਰਗ ਸਾਹਿਬ ਨੇ ਰੱਖੇ ਜਾਂ ਹਰਮਨमीत ਸਿੰਘ ਨੇ ਰੱਖੇ ਨੇ ਉਹਦਾ ਸੁਣਨ ਦਾ ਫਰਜ਼ ਬਣਦਾ ਹੈ ਸਾਡਾ ਲੋਕਾਂ ਨਾਲ ਕੀ ਤੱਕਾ ਹੋਇਆ ਜੋ ਬੀਬੀ ਜੀ ਨੇ ਦੱਸਿਆ ਸਾਡਾ ਫਰਜ਼ ਬੰਦਾ ਅਸੀਂ ਸੁਣੀਏ ਤੇ ਅਸੀਂ ਉਹਦਾ ਕੋਈ ਉਪਰਾਲਾ ਕਰੀਏ ਮੈਂ ਫੇਰ ਵੀ ਇਸ ਸਿੰਘ ਸਭਾ ਨੂੰ ਵਧਾਈ ਦਿਨਾ ਮੈਂ ਵਧਾਈ ਦਿਨਾ ਇਸ ਕਰਕੇ ਚਾਹੇ ਚਾਰ ਬੰਦੇ ਆ ਕੇ ਇਹਨਾਂ ਨੂੰ ਸੁਣਦੇ ਨੇ ਇਹਨਾਂ ਦੇ ਕਿਸੇ ਅੱਛੇ ਆਦਮੀਆਂ ਦੇ ਵਿਚਾਰਾਂ ਨੂੰ ਜਾਂ ਇਹ ਉਪਰਾਲਾ ਸੋਚਦੇ ਨੇ ਕਿ ਇਹਦੇ ਬਾਰੇ ਕੋਈ ਸੋਚਣਾ ਚਾਹੀਦਾ ਕਰਨਾ ਚਾਹੀਦਾ ਅੱਗੇ ਤੋਂ ਇਹ ਗੱਲ ਨਾ ਹੋਵੇ ਮੈਂ ਕਹਿੰਦਾ ਇਹ ਵੀ ਇੱਕ ਅਚੀਵਮੈਂਟ ਹੈ ਜੇ ਤੁਸੀਂ ਆਏ ਹੋ ਤੁਸੀਂ ਵਿਧਾਈ ਦੇ ਪਾਤਰ ਹੋ ਤੁਸੀਂ ਸੁਣ ਕੇ ਇੱਥੇ ਜੇ ਫਰਜ਼ ਕਰੋ ਇਹਦੇ ਚੋਂ ਕੋਈ 1% ਵੀ ਲੈ ਕੇ ਜਾਂਦਾ ਹੈ ਤੇ ਇਸ ਗੱਲ ਤੇ ਵਿਚਾਰ ਕਰਦਾ ਹੈ ਕਿ ਇਸ ਗੱਲ ਨੂੰ ਅਸੀਂ ਅੱਗੇ ਤੋਂ ਰੋਕਣਾ ਹੈ ਜਾਂ ਕਿਸ ਤਰ੍ਹਾਂ ਰੋਕਣਾ ਹੈ ਜਾਂ ਇਹਦਾ ਅਪਰਾਲਾ ਕਰਨਾ ਹੈ ਕਿੱਦਾਂ ਕਰਨਾ ਹੈ ਇਹ ਮੈਂ ਸਮਝਦਾ ਹਾਂ ਕਿ ਕਿ ਬਹੁਤ ਵੱਡੀ ਅਚੀਵਮੈਂਟ ਹੈ ਗੁਰੂ ਸਿੰਘ ਸਭਾ ਦੀ ਜਿਹੜੇ ਇੱਥੇ ਬੰਦੇ ਆਉਂਦੇ ਨੇ ਮੈਂ ਇਹ ਸਮਝਦਾ ਹਾਂ ਕਿ ਜੁਡੀਸ਼ਰੀ ਦਾ ਇਹ ਬਹੁਤ ਵੱਡਾ ਰੋਲ ਸ ਜੁਡੀਸ਼ਰੀ ਜਿਹੜੀ ਸੀ ਇਹ ਜਿਹੜਾ 84 ਚ ਹੋਇਆ ਨਾ ਇਹਦੀ ਜੁਡੀਸ਼ਰੀ ਪਰਭਾਈ ਕਰ ਸਕਦੀ ਸੀ ਪਰ ਜੁਡੀਸ਼ਰੀ ਫੇਲਡ ਇਨ ਇਟਸ ਡਿਊਟੀ ਸੁਪਰੀਮ ਕੋਰਟ ਲੈਵਲ ਤੇ ਹਾਈ ਕੋਰਟ ਲੈਵਲ ਤੇ ਲੋਅਰ ਲੈਵਲ ਤੇ ਲੋਕੀ ਇੱਥੇ ਐਗਜ਼ੈਂਪਲ ਨਾ ਮਿਲਦੀਆਂ ਨੇ ਇੱਥੇ ਤੁਹਾਨੂੰ ਆਮ ਆਪਾਂ ਨੂੰ ਪਤਾ ਹੈ ਕਿ ਕਿੰਨੇ ਬੰਦੇ ਮਾਰ ਕੇ ਪੁਲਿਸ ਲੈ ਕੇ ਜਾਂਦੀ ਸੀ ਜਿੰਦਾ ਬੰਦਾ ਇੱਕ ਪੋਸਟਮਾਰਟਮ ਵਾਸਤੇ ਲੈ ਗਏ ਉਹਦੇ ਸਾਹ ਦੇਖ ਕੇ ਚੁੱਕ ਕੇ ਲੈ ਗਏ ਤੇ ਫਿਰ ਮਾਰ ਕੇ ਲੈ ਆਏ। ਕਿਆ ਜੁਡੀਸ਼ਰੀ ਦਾ ਫਰਜ਼ ਨਹੀਂ ਬੰਦਾ ਇਹਨੂੰ ਦੇਖੇ। ਕਮਿਸ਼ਨ ਕਿੰਨੇ ਬਣੇ ਕਿੰਨੇ ਸਾਲ ਹੋ ਗਏ 40 ਸਾਲ ਹੋ ਗਏ ਨੇ ਕਮਿਸ਼ਨ ਬਣਨੇ ਨੇ ਅਜ ਤੱਕ। 2000 ਜਾਂ 4000 ਬੰਦਾ ਮਰ ਗਿਆ ਦਿੱਲੀ ਦੇ ਵਿੱਚ ਐਫ ਆਈ ਆਰ ਨੇ 500। ਇੱਕ ਕਤਲ ਦੀ ਇੱਕ ਐਫ ਆਈ ਆਰ ਹੁੰਦੀ ਹੈ। ਤੁਸੀਂ ਕਿਸੇ ਮਿਨੋਰਿਟੀ ਨਹੀਂ ਮжоਰਿਟੀ ਕਮਿਊਨਿਟੀ ਦੇ ਕਿਸੇ ਬੰਦੇ ਨੂੰ ਮਾਰ ਕੇ ਦੇਖੋ ਫਿਰ ਤੁਹਾਡਾ ਹਾਲ ਕੀ ਹੁੰਦਾ। ਭਟेंगे ये तो कटेंगे एह जस स्लोगन ਹੁੰਦੇ ਨੇ ਤੇ ਤੁਸੀਂ ਕੀ ਐਕਸਪੈਕਟ ਕਰਦੇ ਆ ਕਿ ਅਸੀਂ ਇਸ ਸਿਸਟਮ ਨੂੰ ਚੇਂਜ ਕਰ ਪਾਵਾਂਗੇ ਬੜਾ ਮੁਸ਼ਕਲ ਹੈ ਮੈਂ ਸਮਝਦਾ ਕਿ ਜੇ ਆਪਣੇ ਲੈਵਲ ਤੇ ਜਿਹੜੇ ਜਿਹੜੇ ਕਿੱਤੇ ਚ ਅਸੀਂ ਬੈਠੇ ਆ ਜੇ ਅਸੀਂ ਉਸ ਲੈਵਲ ਤੇ ਆਪਣਾ ਕੰਟ੍ਰਿਬਿਊਟ ਕਰ ਸਕੀਏ ਜਿਸ ਤਰ੍ਹਾਂ ਕਿ ਚਾਰ ਬੰਦਿਆਂ ਨੂੰ ਬੈਠ ਕੇ ਸਮਝਾ ਸਕੀਏ ਵੀ ਕੀ ਹੋਇਆ ਕੀ ਕਰਨਾ ਚਾਹੀਦਾ ਕੀ ਸੋਚ ਵਿਚਾਰ ਅੱਗੇ ਹੋਣੀ ਚਾਹੀਦੀ ਹੈ یا اگے واسطے جے ایہو جی گل ہوے تے کی کرنا چاہیے وہ اتنی اپرالا اپا کر لیے تے ائی تھنک دیٹ وِل بی دی اچیومنٹ میں یہ سمجھداں کہ گرو گنگ سنگھ سبھا ایسے پروگرام کر دی رہے نہیں اونلی یاد ایک واری نہیں اے میرا خیال ہے کہ ایک روٹین چ لڑی بننی چاہی دی ہے تاکہ ہور لوک اس نال جڑ سکن وچار سن سکن تے اس دا کوئی حل جے ہو سکدا ہووے تے جے ਕਰ ਸਕਣ ਤਾਂ ਮੈਂ ਸਮਝਦਾ ਕਿ ਇਹ ਇੱਕ ਬੜੀ ਵੱਡੀ ਅਚੀਵਮੈਂਟ ਹੋਏਗੀ ਮੈਂ ਸੈਂਟੀਮੈਂਟਲ ਹੋ ਗਿਆ ਮੈਂ ਅੱਜ ਵੀ ਮੈਨੂੰ ਬਹੁਤ ਦੁੱਖ ਹੈ ਇਸ ਗੱਲ ਦਾ ਜੋ ਉਸ ਵੇਲੇ ਹੋਇਆ ਉਸ ਨੂੰ ਯਾਦ ਕਰਨਾ ਤੇ ਨਾ ਭੁੱਲਣ ਵਾਲੀ ਗੱਲ ਜਿਹੜੀ ਹੈ ਬਹੁਤ ਜ਼ਰੂਰੀ ਹੈ ਵਿਚਾਰ ਵਿਟਾਂਦਰਾ ਕਰਦੇ ਰਹਿਣਾ ਚਾਹੀਦਾ ਹੈ ਇਸ ਬਾਰੇ ਸੋਚ ਕਰਨਾ ਚਾਹੀਦੀ ਹੈ ਜੋ ਕੁਝ ਵੀ ਆਪਾਂ ਇਸ ਬਾਰੇ ਕਰ ਸਕਦੇ ਹਾਂ ਇਹ ਸਟੇਟ ਦੀ ਜ਼ਰੂਰਤ ਹੈ ਜਾਂ ਸਟੇਟ ਚ ਪਾਰਟਿਸਪੇਸ਼ਨ ਮੈਂ ਸਮਝਦਾ ਕਿ ਜੇ ਅੱਜ ਵੀ ਆਪਣੇ ਚੋ ਬੈਠਾ ਕੋਈ ਕੱਲ ਸਟੇਟ ਪਾਵਰ ਇੰਜੋਏ ਕਰਨ ਲੱਗ ਪਿਆ ਉਹ ਬਿਲਕੁਲ ਉਹੀ ਕੰਮ ਕਰੇਗਾ ਜਿਹੜੀ ਅੱਜ ਸਟੇਟ ਕਰ ਰਹੀ ਹੈ ਇਹ ਮੈਨੂੰ ਨਹੀਂ ਸਮਝ ਆਉਂਦੀ ਵੀ ਉੱਥੇ ਜਾ ਕੇ ਕਿਉਂ ਬੰਦਾ ਚੇਂਜ ਹੋ ਜਾਂਦਾ ਹੈ ਇੰਨੇ ਹੀ ਸ਼ਬਦਾਂ ਨਾਲ ਖਿਮਾ ਦਾ ਜਾਚਕਾਂ ਫਤਿਹ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ